ਨਮਸਕਾਰ ਦੋਸਤੋ, Punjab ਦੇ ਵਿੱਚ ਹੋਣ ਜਾ ਰਹੀਆਂ ਜ਼ਿਲਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਦੇ ਐਲਾਨ ਦੇ ਨਾਲ Punjab ਦੇ ਵਿੱਚ ਪੇਂਡੂ ਇਲਾਕੇ ਵਿੱਚ ਤੇ ਸੰਬੰਧਿਤ ਇਲਾਕਿਆਂ ਵਿੱਚ ਚੋਣ ਜਾਬਤਾ ਲਾਗੂ ਹੋ ਗਿਆ ਹੈ, ਜਿਸ ਨੂੰ ਕਿ Model Code Of Conduct ਕਿਹਾ ਜਾਂਦਾ ਹੈ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ Punjab ਦੇ ਵਿੱਚ 1 ਕਰੋੜ 36 ਲੱਖ 4650 ਵੋਟਰ ਆਪਣੇ ਮਤਦਾਨ ਦਾ ਇਸਤੇਮਾਲ ਕਰ ਸਕਣਗੇ ਤੇ ਇਹਨਾਂ ਦੀ ਸਹੂਲਤ ਵਾਸਤੇ 19,181 ਬੂਥ ਬਣਾਏ ਗਏ ਨੇ। Ballot ਪੇਪਰ ਰਾਹੀਂ ਇਹ ਵੋਟਾਂ ਪੈਣਗੀਆਂ। ਇਹਦੇ ਵਿੱਚ ਦੋ ਤਰ੍ਹਾਂ ਦੇ Ballot ਹੋਣਗੇ, Ballot ਪੇਪਰ ਹੋਣਗੇ, White ਯਾਨੀ ਕਿ ਚਿੱਟਾ, Yellow ਯਾਨੀ ਕਿ ਪੀਲਾ। 14 December 2025 ਦਿਨ ਐਤਵਾਰ ਨੂੰ ਵੋਟਾਂ ਪਾਈਆਂ ਜਾਣਗੀਆਂ ਤੇ 17 December 2025 ਦਿਨ ਬੁੱਧਵਾਰ ਨੂੰ ਇਹਨਾਂ ਦੇ ਨਤੀਜੇ ਐਲਾਨੇ ਜਾਣਗੇ। ਜੈ ਹਿੰਦ, ਜੈ ਭਾਰਤ।